Police Darpan ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ ਤੇ ਮੈਂ ਹਾਂ ਤੁਹਾਡਾ ਹਰਜੀਤ ਸਿੰਘ। ਅੱਜ ਸਾਡੇ ਨਾਲ ਖੁਰਲੇ ਕਿੰਗਰੇ ਤੋਂ ਸਾਈਂ ਸੱਤਿਆ ਜੀ ਤੇ ਸਾਈਂ ਹਰਮੇਸ਼ ਲਾਲ ਜੀ ਨੇ, ਜੋ ਕਿ ਚਾਲਾ ਲੈ ਕੇ ਬਾਬਾ ਬਾਲਕ ਨਾਥ ਜੀ ਤੇ ਪੀਰ ਨਿਗਾਹੇ ਜਾਂਦੇ ਨੇ। ਚਲੋ ਆਓ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਬਾ ਜੀ, ਜੈ ਮਸਤਾਂ ਦੀ।
ਜੈ ਬਾਬਾ ਜੀ, ਜੈ ਸਾਈਆਂ ਦੀ ਜੀ।
ਹਾਂ ਬਾਬਾ ਜੀ, ਜਿੱਦਾਂ ਕਿ ਇਹ ਚਾਲਾ ਜਿਹੜਾ ਤੁਸੀਂ ਉੱਥੋਂ ਲੈ ਕੇ ਆ ਰਹੇ ਆ, ਇਹ ਕਿੰਨਾ ਚਿਰ ਹੋ ਗਿਆ ਜੀ?
ਇਹਨੂੰ 34 ਸਾਲ ਹੋ ਗਏ। 1990 ਦੇ ਵਿੱਚ ਚਿਰਾਗ ਰੋਸ਼ਨ ਹੋਏ ਸੀਗੇ। ਉਸ ਤੋਂ ਬਾਅਦ ਵਿੱਚ ਚਾਲਾ ਲੈ ਕੇ ਹਰ ਸਾਲ ਦੀ ਤਰ੍ਹਾਂ ਪੀਰ ਨਿਗਾਹੇ ਵਾਇਆ ਪੱਤਣ ਤੋਂ ਹੋ ਕੇ ਬਾਬਾ ਬਾਲਕ ਨਾਥ ਜੀ ਦੇ ਜਾ ਕੇ, ਫਿਰ ਵਾਪਸੀ ਪੱਤਣ ਦੇ ਹੁੰਦਿਆਂ ਹੋਇਆਂ ਤਾਂ ਵਾਪਸ ਆ ਕੇ ਪੀਰ ਨਿਗਾਹੇ ਰਾਤ ਰਹਿ ਕੇ ਔਰ ਪੰਜਵੇਂ ਦਿਨ ਫਿਰ ਜਾ ਕੇ ਚਾਦਰ, ਝੰਡੇ ਤਾਂ ਸਭ ਕੁਛ ਆ ਕੇ ਚੜ੍ਹਾਈ ਦੀ।
ਤੇ ਬਾਬਾ ਜੀ, ਤੁਹਾਡੇ ਨਾਲ ਉੱਥੋਂ ਆਪਣੇ ਜਲੰਧਰ ਤੋਂ ਕਿੰਨੀ ਕੁ ਸੰਗਤ ਆਉਂਦੀ ਹੈ?
ਸੰਗਤ ਤਾਂ ਇੰਡੀਆ ਜਿੰਨਾ ਝੂਠ ਬੋਲ ਓਨਾ ਹੀ ਥੋੜ੍ਹਾ ਆ, ਹੈਂ, ਫਿਰ ਵੀ 200-300 ਬੰਦਾ ਹੋ ਹੀ ਜਾਂਦਾ ਹੈ ਬੱਚੇ ਪਾ ਕੇ ਜੀ।
ਇਸ ਵੇਲੇ ਕਿੰਨੀਆਂ ਕੁ ਬੱਸਾਂ ਨਾਲ ਹੈ ਜੀ?
ਇਹ ਦੋ ਬੱਸਾਂ ਆ ਜੀ, ਦੋ ਛੋਟੇ ਹਾਥੀ ਆ, ਦੋ ਤਿੰਨ ਕਾਰਾਂ ਆ ਜੀ।
ਤੇ ਬਾਬਾ ਜੀ, ਜਿੱਦਾਂ ਕਿ ਇੰਨੀ ਸੰਗਤ ਤੁਸੀਂ ਲੈ ਕੇ ਦਰਬਾਰ ਤੇ ਆਉਂਦੇ, ਇੰਨੀ ਵੱਡੀ ਸੇਵਾ ਕਰਦੇ ਆ, ਤੇ ਇਹਨਾਂ ਦੇ ਜਿਹੜਾ ਲੰਗਰ ਪਾਣੀ ਦਾ ਇੰਤਜ਼ਾਮ ਵੀ ਤੁਹਾਡਾ ਆਪਣਾ ਹੀ ਹੁੰਦਾ?
ਇਹ ਲੰਗਰ ਪਾਣੀ ਜੀ ਸਾਈਆਂ ਦਾ ਹੀ ਆ ਜੀ ਦਿੱਤਾ, ਜੋ ਕੁਛ ਵੀ ਆ, ਸਾਡਾ ਕੁਛ ਨਹੀਂ ਗਾ, ਮਾਲਕਾਂ ਦਾ ਹੀ ਆ, ਜੋ ਦਿੰਦੇ ਉਹੀ ਦਿੰਦੇ ਆ। ਅਸੀਂ ਮਾਲਕਾਂ ਨੇ ਸਾਨੂੰ ਪਹਿਲੇ ਦਿਨ ਤੋਂ ਹੀ ਕਿਹਾ ਕਿਸੇ ਦੇ ਅੱਗੇ ਹੱਥ ਨਹੀਂ ਅੱਡਣਾ, ਅਸੀਂ ਬੈਠੇ ਆ, ਸਾਨੂੰ ਦੱਸੋ ਅਸੀਂ ਕਰਾਂਗੇ। ਕੋਈ ਨਾ ਕੋਈ ਜਰੀਆ ਜ਼ਰੂਰ ਮਾਲਕ ਬਣਾਉਂਦੇ ਆ ਜੀ।
ਮਾਤਾ ਜੀ, ਜਿੱਦਾਂ ਜੀ ਇਹ ਐਡਾ ਵੱਡਾ ਚਾਲਾ ਲੈ ਕੇ ਆਉਣਾ, ਇਹਦੀਆਂ ਰਸਮਾਂ ਵੀ ਹੁੰਦੀਆਂ ਜੀ ਇਹਦੇ, ਜਿੱਦਾਂ ਕਿ ਕੋਈ ਮਹਾਰਾਜ ਵੱਲੋਂ ਤੁਹਾਨੂੰ ਕੋਈ ਇਹਦੇ ਤੇ ਕੋਈ ਰੀਤੀ ਰਿਵਾਜ ਜਿਸ ਤਰ੍ਹਾਂ ਕਹਿ ਲਓ?
ਹਾਂਜੀ, ਹਾਂਜੀ, ਜੈ ਸਾਈਆਂ ਦੀ, ਜੈ ਬਾਬਾ ਬਾਲਕ ਨਾਥ, ਜੈ ਪੀਰ ਨਿਗਾਹੇ ਦੀ ਜੈ। ਰਸਮਾਂ ਜੀ ਹੁੰਦੀਆਂ, ਜਿਸ ਵਕਤ ਚਾਲਾ ਚੱਲਣਾ, ਉਹਦੇ ਵਿੱਚ ਪ੍ਰਸ਼ਾਦ ਬਣਾਈਦਾ, ਚੂਰਮਾ ਬਣਾਉਣਾ ਜੀ, ਰੋੜੇ ਬਣਾਉਣੇ ਆ, ਨਿਆਜ਼ ਬਣਾਉਣੀ ਆ, ਤੇ ਜੋ ਵੀ ਪ੍ਰਸ਼ਾਦ ਜਿੱਦਾਂ ਸਾਨੂੰ ਹੁਕਮ ਲੱਗਦਾ, ਉਸ ਤਰ੍ਹਾਂ ਦੇ ਸਾਰੇ ਪ੍ਰਸ਼ਾਦ ਤਿਆਰ ਕਰਕੇ ਘਰੋਂ ਉਹਨਾਂ ਦਾ ਨਾਂ ਲੈ ਕੇ, ਧੂਪ ਬੱਤੀ ਕਰਕੇ ਤੇ ਫੇਰ ਚਾਲਾ ਅੱਗੇ ਚੱਲਣਾ ਜੀ।
ਜੈ ਮਸਤਾਂ ਦੀ।
ਹਾਂਜੀ। ਜੈ ਮਸਤਾਂ, ਜੈ ਪੀਰਾਂ ਦੀ, ਜੈ ਬਾਬਾ ਜੀ, ਜੈ ਦੁੱਧਾ ਧਾਰੀ ਪਾਣੀ, ਜੈ ਸਾਈਆਂ ਦੀ।
ਫੁੱਲਾਂ ਦੀ ਮਹਿਕਾਰ ਵੀ ਤੂੰ ਏਂ, ਝਰਨਿਆਂ ਦੀ ਝਨਕਾਰ ਵੀ ਤੂੰ ਏਂ, ਕਲੀਆਂ ਦੀ ਮੁਸਕਾਨ ਵੀ ਤੂੰ ਏਂ, ਗੁਲਸ਼ਨ ਦੀ ਗੁਲਜ਼ਾਰ ਵੀ ਤੂੰ ਏਂ। ਸੌ ਸੌ ਰੰਗੀ ਫੁੱਲ ਰੰਗੇ ਨੇ, ਫੁੱਲਾਂ ਵਿੱਚ ਬਹਾਰ ਵੀ ਤੂੰ ਏਂ। ਹਰ ਇੱਕ ਸ਼ੈ ਤੇ ਤੇਰੀ ਸ਼ਾਹੀ, ਹਰ ਕੰਮ ਦਾ ਮੁਖਤਾਰ ਵੀ ਤੂੰ ਏਂ।
ਹੁਕਮ ਬਿਨਾ ਨਹੀਂ ਪੱਤਾ ਹਿਲਦਾ, ਸਭ ਦਾ ਪਾਲਣਹਾਰ ਵੀ ਤੂੰ ਏਂ। ਪਕੜ ਤੇਰੀ ਸਭ ਤੋਂ ਡਾਢੀ, ਤੂੰ ਜੱਬਾਰ ਕਹਾਰ ਵੀ ਤੂੰ ਏਂ। ਕਰਮ ਏ ਤੇਰਾ ਹਰ ਇੱਕ ਉੱਤੇ, ਮੌਲਾ ਬਖਸ਼ਣਹਾਰ ਵੀ ਤੂੰ ਏਂ। ਵਾਹ ਵਾਹ ਤੇਰੀਆਂ ਬੇਪਰਵਾਹੀਆਂ, ਤੇਰਾ ਸਭ ਸੰਸਾਰ, ਦੱਸ ਤੂੰ
ਬੋਲ ਸੱਚੇ ਦਰਬਾਰ ਕੀ ਜੈ।
ਓ ਜਿੱਥੇ ਤੇਰੇ ਨਾਂ ਦੀ 12 ਸਾਲ ਸੀ ਰੋਟੀ ਪੱਕੀ, ਓ ਜਿੱਥੇ ਤੇਰੇ ਨਾਂ ਦੀ 12 ਸਾਲ ਦੀ ਰੋਟੀ ਪੱਕੀ, ਜੋਗੀ ਵੇ ਤੇਰਾ ਨਾਂ ਲੈ ਕੇ ਮੈਂ ਵਿੱਚ ਤਲਾਈਆਂ ਨੱਚੀ, ਜੋਗੀ ਵੇ ਤੇਰਾ ਨਾਂ ਲੈ ਕੇ ਮੈਂ ਵਿੱਚ ਤਲਾਈਆਂ ਨੱਚੀ, ਬਾਬਾ ਜੀ ਤੇਰਾ ਨਾਂ ਲੈ ਕੇ, ਜੋਗੀ ਵੇ ਤੇਰਾ ਨਾਂ ਲੈ ਕੇ। ਓ ਬਾਹਾਂ ਖੜੀਆਂ ਕਰ ਸੰਗਤਾਂ ਨੇ ਜਦੋਂ ਵਜਾਈ ਤਾੜੀ, ਢੋਲ ਢੋਲਕੀ ਛੈਣੇ ਵੱਜ ਗਏ ਹੇਠ ਗਰੂਨਾ ਝਾੜੀ। ਓ ਬਾਹਾਂ ਖੜੀਆਂ ਕਰ ਸੰਗਤਾਂ ਨੇ ਜਦੋਂ ਵਜਾਈ ਤਾੜੀ, ਢੋਲ ਢੋਲਕੀ ਛੈਣੇ ਵੱਜ ਗਏ ਹੇਠ ਗਰੂਨਾ ਝਾੜੀ। ਓ ਖਾਲੀ ਇੱਥੋਂ ਕੋਈ ਨਾ ਮੁੜਿਆ ਆਸ ਜਿਨ੍ਹਾਂ ਨੇ ਰੱਖੀ, ਜੋਗੀ ਵੇ ਤੇਰਾ ਨਾਂ ਲੈ ਕੇ ਮੈਂ ਵਿੱਚ ਤਲਾਈਆਂ ਨੱਚੀ, ਜੋਗੀ ਵੇ ਤੇਰਾ ਨਾਂ ਲੈ ਕੇ ਮੈਂ ਵਿੱਚ ਤਲਾਈਆਂ ਨੱਚੀ, ਬਾਬਾ ਜੀ ਤੇਰਾ ਨਾਂ ਲੈ ਕੇ, ਜੋਗੀ ਵੇ ਤੇਰਾ ਨਾਂ ਲੈ ਕੇ, ਜੋਗੀ ਵੇ ਤੇਰਾ ਨਾਂ ਲੈ ਕੇ। ਓ ਪੱਲੇ ਭਰ ਭਰ ਤੋਰੇ ਸਭ ਨੂੰ, ਕੋਈ ਨਾ ਰਹਿੰਦਾ ਊਣਾ, ਜਿਹਨੇ ਚੱਲਦਾ ਤੱਕ ਲਿਆ ਤੇਰਾ ਬੋਹੜਾਂ ਹੇਠਾਂ ਧੂਣਾ। ਓ ਪੱਲੇ ਭਰ ਭਰ ਤੋਰੇ ਸਭ ਨੂੰ, ਕੋਈ ਨਾ ਰਹਿੰਦਾ ਊਣਾ, ਜਿਹਨੇ ਚੱਲਦਾ ਤੱਕ ਲਿਆ ਤੇਰਾ ਬੋਹੜਾਂ ਹੇਠਾਂ ਧੂਣਾ। ਨਾਮ ਤੇਰੇ ਦੀ ਮਸਤੀ ਚੜ੍ਹ ਗਈ ਜਦੋਂ ਭਭੂਤੀ ਚੱਟੀ, ਜੋਗੀ ਵੇ ਤੇਰਾ ਨਾਂ ਲੈ ਕੇ ਮੈਂ ਵਿੱਚ ਤਲਾਈਆਂ ਨੱਚੀ ਜੋਗੀ ਵੇ ਤੇਰਾ ਨਾਂ ਲੈ ਕੇ। ਮੈਂ ਵਿੱਚ ਤਲਾਈਆਂ ਨੱਚੀ ਬਾਬਾ ਜੀ ਤੇਰਾ ਨਾਂ ਲੈ ਕੇ, ਜੋਗੀ ਵੇ ਤੇਰਾ ਨਾਂ ਲੈ ਕੇ, ਜੋਗੀ ਵੇ ਤੇਰਾ ਨਾਂ ਲੈ ਕੇ। ਦਰ ਤੇਰੇ ਤੇ ਮੇਲਾ ਲੱਗਿਆ, ਮੈਂ ਨੱਚਦੀ ਨਾ ਸੰਗਾਂ। ਮੇਲੇ ਵਿੱਚੋਂ ਨਾਮ ਤੇਰੇ ਦੀਆਂ ਲੈ ਕੇ ਪਾ ਲਈਆਂ ਵੰਗਾਂ। ਓ ਦਰ ਤੇਰੇ ਤੇ ਮੇਲਾ ਲੱਗਿਆ, ਮੈਂ ਨੱਚਦੀ ਨਾ ਸੰਗਾਂ। ਓ ਮੇਲੇ ਵਿੱਚੋਂ ਨਾਮ ਤੇਰੇ ਦੀਆਂ ਲੈ ਕੇ ਪਾ ਲਈਆਂ ਵੰਗਾਂ। ਓ ਧਰਤੀ ਨੂੰ ਰੰਗ ਤੇਰਾ ਚੜ੍ਹਿਆ ਏ ਹੋ ਖੱਟੀ ਖੱਟੀ, ਜੋਗੀ ਵੇ ਤੇਰਾ ਨਾਂ ਲੈ ਕੇ।
ਸੋਹਣਾ ਲੱਗਦਾ ਗੁਫਾ ਦਾ ਵਾਸੀ, ਤੱਕਿਆਂ ਨਾ ਨੈਣ ਰੱਜਦੇ।
ਸੋਹਣਾ ਲੱਗਦਾ ਗੁਫਾ ਦਾ ਵਾਸੀ, ਤੱਕਿਆਂ ਨਾ ਨੈਣ ਰੱਜਦੇ।
ਸੋਹਣਾ ਲੱਗਦਾ, ਸੋਹਣਾ ਲੱਗਦਾ, ਸੋਹਣਾ ਲੱਗਦਾ।
ਲੱਗਦਾ ਗੁਫਾ ਦਾ ਵਾਸੀ, ਤੱਕਿਆਂ ਨਾ ਨੈਣ ਰੱਜਦੇ।
ਸੋਹਣਾ ਲੱਗਦਾ ਗੁਫਾ ਦਾ ਵਾਸੀ, ਤੱਕਿਆਂ ਨਾ ਨੈਣ ਰੱਜਦੇ। ਹਾਂ, ਸਿਰ ਤੇ ਸੋਹਣੀਆਂ ਸੋਹਣ ਜਟਾਵਾਂ।
ਸੋਹਣ ਜਟਾਵਾਂ, ਸੋਹਣ ਜਟਾਵਾਂ।
ਹਾਂ, ਚਰਨਾਂ ਦੇ ਵਿੱਚ ਚੰਦਨ ਖੜਾਵਾਂ।
ਚੰਦਨ ਖੜਾਵਾਂ, ਚੰਦਨ ਖੜਾਵਾਂ।
ਚੰਨ ਮੁਖੜਾ ਜੋ ਪੂਰਨ ਮਾਸ਼ੀ, ਤੱਕਿਆਂ ਨਾ ਨੈਣ ਰੱਜਦੇ। ਸੋਹਣਾ ਲੱਗਦਾ ਗੁਫਾ ਦਾ ਵਾਸੀ, ਤੱਕਿਆਂ ਨਾ ਨੈਣ ਰੱਜਦੇ। ਸੋਹਣਾ ਲੱਗਦਾ, ਸੋਹਣਾ ਲੱਗਦਾ, ਸੋਹਣਾ ਲੱਗਦਾ।
ਲੱਗਦਾ ਗੁਫਾ ਦਾ ਵਾਸੀ, ਤੱਕਿਆਂ ਨਾ ਨੈਣ ਰੱਜਦੇ।
ਸੋਹਣਾ ਲੱਗਦਾ ਗੁਫਾ ਦਾ ਵਾਸੀ, ਤੱਕਿਆਂ ਨਾ ਨੈਣ ਰੱਜਦੇ।
ਹਾਂ, ਹੱਥ ਬੈਰਾਗਣ ਚਿਮਟਾ ਸੋਵੇ।
ਚਿਮਟਾ ਸੋਵੇ, ਚਿਮਟਾ ਸੋਵੇ।
ਹਾਂ, ਮੋਰ ਸਵਾਰੀ ਮਨ ਨੂੰ ਮੋਵੇ।
ਮਨ ਨੂੰ ਮੋਵੇ, ਮਨ ਨੂੰ ਮੋਵੇ।
ਕਰ ਦਰਸ਼ਨ ਮਿਟਦੀ ਉਦਾਸੀ, ਤੱਕਿਆਂ ਨਾ ਨੈਣ ਰੱਜਦੇ। ਸੋਹਣਾ ਲੱਗਦਾ ਗੁਫਾ ਦਾ ਵਾਸੀ, ਤੱਕਿਆਂ ਨਾ ਨੈਣ ਰੱਜਦੇ। ਸੋਹਣਾ ਲੱਗਦਾ, ਸੋਹਣਾ ਲੱਗਦਾ, ਸੋਹਣਾ ਲੱਗਦਾ।
ਲੱਗਦਾ ਗੁਫਾ ਦਾ ਵਾਸੀ, ਤੱਕਿਆਂ ਨਾ ਨੈਣ ਰੱਜਦੇ।
ਸੋਹਣਾ ਲੱਗਦਾ ਗੁਫਾ ਦਾ ਵਾਸੀ, ਤੱਕਿਆਂ ਨਾ ਨੈਣ ਰੱਜਦੇ। ਹਾਂ, ਜੀ ਕਰਦਾ ਮੁਖ ਵੇਖੀ ਜਾਈਏ।
ਵੇਖੀ ਜਾਈਏ, ਵੇਖੀ ਜਾਈਏ।
ਕੋਮਲ ਜਲੰਧਰੀ ਨੈਣੀਂ ਸ਼ਰਮਾਈਏ।
ਨੈਣੀਂ ਸ਼ਰਮਾਈਏ, ਨੈਣੀਂ ਸ਼ਰਮਾਈਏ।
ਰੂਹ ਕੰਠ ਦੀ ਰੱਜੇ ਨਾ ਪਿਆਸੀ, ਤੱਕਿਆਂ ਨਾ ਨੈਣ ਰੱਜਦੇ। ਸੋਹਣਾ ਲੱਗਦਾ ਗੁਫਾ ਦਾ ਵਾਸੀ, ਤੱਕਿਆਂ ਨਾ ਨੈਣ ਰੱਜਦੇ। ਸੋਹਣਾ ਲੱਗਦਾ, ਸੋਹਣਾ ਲੱਗਦਾ, ਸੋਹਣਾ ਲੱਗਦਾ।
ਲੱਗਦਾ ਗੁਫਾ ਦਾ ਵਾਸੀ, ਤੱਕਿਆਂ ਨਾ ਨੈਣ ਰੱਜਦੇ।
ਸੋਹਣਾ ਲੱਗਦਾ ਗੁਫਾ ਦਾ ਵਾਸੀ, ਤੱਕਿਆਂ ਨਾ ਨੈਣ ਰੱਜਦੇ।
ਜੈਕਾਰਾ ਪੌਣਾਹਾਰੀ ਦਾ। ਸੰਗਤ ਜੀ, ਅਸੀਂ ਪਿੰਡ ਖੁਰਲਾ ਕਿੰਗਰਾ ਜਲੰਧਰ ਤੋਂ ਆਏ ਹਾਂ ਸੰਗ ਲੈ ਕੇ ਸਾਈਂ ਹਰਮੇਸ਼ ਲਾਲ ਜੀ, ਬੀਬੀ ਸੱਤਿਆ ਜੀ, ਜੋ ਕਿ ਇੱਥੇ ਹਰ ਸਾਲ ਚਾਲੇ ਤੇ ਆਉਂਦੇ ਆ। 34ਵਾਂ ਚਾਲਾ ਜੀ ਸਾਡਾ। ਅਸੀਂ ਰਾਤ ਤੇ ਦਾ ਗੁਫਾ ਤੇ ਮੱਥਾ ਟੇਕ ਕੇ ਤਾਂ ਅੱਜ ਇੱਥੇ ਬੌਲੀ ਸਾਹਿਬ ਤੇ ਪਹੁੰਚੇ ਹਾਂ ਜੀ। ਬੌਲੀ ਸਾਹਿਬ ਤੋਂ ਉੱਥੇ ਸੰਤ ਮੁਕਤੀਗਿਰੀ ਜੀ ਬੈਠੇ ਨੇ, ਜਿਨ੍ਹਾਂ ਨੇ ਦੱਸਿਆ ਹੈ ਕਿ ਇੱਥੋਂ ਬੌਲੀ ਸਾਹਿਬ ਤੋਂ ਜਲ ਜੋ ਕਿ ਬਾਬਾ ਜੀ ਦੇ ਇਸ਼ਨਾਨਾਂ ਵਾਸਤੇ ਜਾਂਦਾ ਔਰ ਪਿਛਲੇ ਸਮਿਆਂ ਤੋਂ ਜਾ ਰਿਹਾ ਜੀ। ਬਹੁਤ ਟਾਈਮ ਹੋ ਗਿਆ ਜੀ ਵੀ ਜਦੋਂ ਬਾਬਾ ਜੀ ਪਹਿਲੋਂ ਇੱਥੇ ਆਪ ਇਸ਼ਨਾਨਾਂ ਲਈ ਆਉਂਦੇ ਸੀਗੇ ਤੇ ਹੁਣ ਉੱਥੋਂ ਗਾਗਰ ਰਾਹੀਂ ਜਲ ਜਾਂਦਾ ਜੀ ਬਾਬਾ ਜੀ ਦੇ।